ਹਾਂਜੀ।
ਹਾਂਜੀ ਮੰਤਰੀ ਸਾਹਿਬ, ਅਸੀਂ ਤੁਹਾਨੂੰ ਕਰੋਨਾ ਕਾਲ ਤੋਂ ਲੈ ਕੇ ਹੁਣ ਤੱਕ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ RMP doctor ਪਿੰਡਾਂ ਦੇ ਵਿੱਚ ਕੰਮ ਕਰਦੇ ਹਾਂ। ਤੁਸੀਂ ਉਹਨਾਂ ਬਾਰੇ ਹੁਣ ਕੀ ਕੀਤਾ? ਸਾਨੂੰ ਕੋਈ ਨਾ ਕੋਈ ਕਾਗਜ਼ ਟੁਕੜਾ ਕਿਸੇ ਵੀ ਤਰ੍ਹਾਂ ਦਾ ਸਾਨੂੰ ਦਿਓ ਤਾਂ ਕਿ ਜੋ ਅਸੀਂ ਪਿੰਡਾਂ ਦੇ ਵਿੱਚ ਕੰਮ ਕਰਦੇ ਰਹੀਏ। ਇਹਦੇ ਸੰਬੰਧ ਵਿੱਚ ਸਾਨੂੰ ਕੁਝ ਨਾ ਕੁਝ ਜਾਣਕਾਰੀ ਦਿਓ।
ਜਿਹੜੇ RMP doctor ਨੇ, ਮੈਂ ਸਮਝਦਾ ਪਿੰਡਾਂ ਦੇ ਅੰਦਰ ਮੁੱਢਲੀਆਂ ਸੇਵਾਵਾਂ ਜਿਹੜੀਆਂ ਉਹ ਲੋਕਾਂ ਨੂੰ ਦੇ ਰਹੇ ਨੇ ਔਰ ਸਭ ਤੋਂ ਪਹਿਲਾਂ ਜੇਕਰ ਕੋਈ ਕੰਮ ਆਉਂਦਾ, ਮੈਂ ਸਮਝਦਾ ਪਿੰਡਾਂ ਦੇ ਅੰਦਰ ਉਹ RMP doctor ਸਾਹਿਬਾਨ ਕੰਮ ਆਉਂਦੇ ਨੇਗੇ, ਲੋਕਾਂ ਦੀ ਜਾਨ ਬਚਾਉਣ ਲਈ, ਛੋਟੇ ਛੋਟੇ ਰੋਗਾਂ ਦੀ ਦਵਾਈ ਦੇ ਲਈ, ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਦੇ ਲਈ। ਸੋ ਮੈਂ ਸਮਝਦਾ ਬੜਾ ਪਰਉਪਕਾਰ ਦਾ ਬੜਾ ਅੱਛਾ ਕੰਮ ਕਰਦੇ ਨੇ ਔਰ ਜਿਹੜੀਆਂ ਵੀ ਮੰਗਾਂ ਨੇ ਤੁਹਾਡੀਆਂ, ਉਹ ਸਾਰੀਆਂ ਆਪਾਂ ਪਹਿਲਾਂ ਵੀ ਮੇਰੇ ਧਿਆਨ 'ਚ ਨੇਗੀਆਂ। ਮੈਂ ਲਿਖ ਕੇ ਵੀ ਸਾਡੇ ਜਿਹੜੇ ਮੈਡੀਕਲ ਦੇ ਮਿਨਿਸਟਰ ਸਾਹਿਬਾਨ ਨੇ ਉਹਨਾਂ ਨੂੰ ਭੇਜਿਆ ਸੀਗਾ। ਸੋ ਬਿਲਕੁਲ ਆਪਾਂ ਕੋਈ ਨਾ ਕੋਈ ਜਿਹੜਾ ਪੁਖਤਾ ਹੱਲ ਆ ਇਹਦਾ ਕੱਢੀਏ ਤਾਂ ਕਿ ਤੁਹਾਡੀ ਪ੍ਰੋਟੈਕਸ਼ਨ ਰਹੇ, ਤਾਂ ਕਿ ਤੁਹਾਨੂੰ ਵੀ ਜਿਹੜੀ ਹੈ ਸੁਰੱਖਿਆ ਰਹੇ ਔਰ ਤੁਸੀਂ ਵੀ ਆਪਣਾ ਕੰਮ ਜਿਹੜਾ ਹੈਗਾ ਬਗੈਰ ਡਰ ਭਉ ਦੇ, ਬਗੈਰ ਜਿਹੜਾ ਹੈ ਨਿਰਵਿਘਨ ਕਰ ਸਕੋ।
ਅਸੀਂ ਤੁਹਾਡੀ ਮੀਟਿੰਗ ਕੀਤੀ ਸੀ 6-7 ਜਨਵਰੀ ਨੂੰ, ਤਾਂ ਉਹਦੇ ਵਿੱਚ ਇਲੈਕਟ੍ਰੋਪੈਥੀ, ਹੋਮੋਪੈਥੀ ਤੇ ਆਯੁਰਵੇਦ ਬਾਰੇ ਇੱਕ ਬਾਤ ਕੀਤੀ ਸੀ। ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ।
ਇਲੈਕਟ੍ਰੋ ਹੋਮਿਓਪੈਥਿਕ, ਬਿਲਕੁਲ ਹੋਮਿਓਪੈਥਿਕ ਨੂੰ ਤਾਂ ਮੈਂ ਸਮਝਦਾ ਆਲਰੇਡੀ ਸਰਕਾਰ ਵੱਲੋਂ, ਮੈਡੀਕਲ ਕੌਂਸਲ ਆਫ ਇੰਡੀਆ ਵੱਲੋਂ ਮਾਨਤਾ ਪ੍ਰਾਪਤ ਆ।
ਸੈਂਟਰ ਸਰਕਾਰ ਵੱਲੋਂ ਤਾਂ ਮਾਨਤਾ ਜੀ, ਤੁਹਾਡੇ ਵੱਲੋਂ ਮਾਨਤਾ ਚਾਹੀਦੀ ਹੈ ਸਾਨੂੰ।
ਬਿਲਕੁਲ, ਜਿਹੜੀ ਤੁਸੀਂ ਮਾਨਤਾ ਦੀ ਗੱਲ ਕੀਤੀ, ਆਪਾਂ ਤੁਸੀਂ ਪ੍ਰਧਾਨ ਜੀ ਕਾਂਸਲ ਸਾਹਿਬ ਨੂੰ ਲੈ ਆਇਓ, ਆਪਾਂ ਬੈਠ ਕੇ ਮੰਤਰੀ ਸਾਹਿਬ ਨਾਲ ਗੱਲ ਕਰਕੇ ਜਿਹੜੇ ਵੀ ਰੂਲ ਨੇ ਆਪਾਂ ਸੋਧ ਕਰ ਲਾਂਗੇ, ਠੀਕ ਕਰ ਲਾਂਗੇ ਤਾਂ ਕਿ ਤੁਹਾਨੂੰ ਵੀ ਮਾਨਤਾ ਮਿਲ ਸਕੇ ਔਰ ਤੁਸੀਂ ਵੀ ਇੱਕ ਇਸ ਪੈਥੀ ਦੇ ਰਾਹੀਂ ਲੋਕਾਂ ਦੀ ਸੇਵਾ ਕਰ ਸਕੋ।
ਅਸੀਂ ਪੰਜਾਬ ਸਟੇਟ ਆਯੁਰਵੇਦ ਸੇਵਾ ਸੰਘ ਐਡੋ ਚੀਮਾ ਵੱਲੋਂ ਆਪ ਜੀ ਦੇ ਨਾਲ ਮਿਲਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਵੀ ਸਾਡੀ ਇਹ ਬੇਨਤੀ ਮਨਜ਼ੂਰ ਕੀਤੀ ਜਾਵੇ।
ਬਹੁਤ ਬਹੁਤ ਧੰਨਵਾਦ।
ਅੱਜ ਹਲਕਾ ਦਿੜ੍ਹਬਾ ਦੇ ਪਿੰਡ ਦੇ ਵਿੱਚ ਦੌਰਾ ਕੀਤਾ ਜੀ ਤੁਸੀਂ, ਕਿੰਨਾ ਕੁ ਰਿਸਪਾਂਸ ਮਿਲਿਆ ਜੀ ਲੋਕਾਂ ਦਾ ਅੱਜ?
ਅੱਜ ਸਵੇਰੇ ਸਭ ਤੋਂ ਪਹਿਲਾਂ ਸਾਡਾ ਇੱਕ ਫੰਕਸ਼ਨ ਜਿਹੜਾ ਉਹ ਚੱਠੇ ਨਨਹੇੜੇ ਰੱਖਿਆ ਸੀਗਾ, ਉੱਥੇ ਵੀ ਦੋ ਫੰਕਸ਼ਨ ਹੋ ਗਏ। ਛਾਜਲੀ ਵੀ ਇੱਕ ਰੱਖਿਆ ਸੀ, ਉੱਥੇ ਵੀ ਦੋ ਫੰਕਸ਼ਨ ਹੋ ਗਏ। ਹੁਣ ਉਗਰਾਹਾਂਗੇ, ਇਸ ਤੋਂ ਬਾਅਦ ਫਲੇੜਾ, ਧਰਮਗੜ੍ਹ, ਸਤੌਜ, ਬਹੁਤ ਸਾਰੇ ਪਿੰਡਾਂ 'ਚ ਅੱਜ ਫੰਕਸ਼ਨ ਰੱਖੇ ਨੇਗੇ। ਸੋ ਬਹੁਤ ਅੱਛਾ ਲੋਕਾਂ ਵੱਲੋਂ ਪਿਆਰ ਸਤਿਕਾਰ ਮਿਲ ਰਿਹਾ ਹੈਗਾ। ਇੱਕ ਵੱਡੀ ਜਿੱਤ ਜਿਹੜੀ ਆ ਉਹ ਸੰਗਰੂਰ ਪਾਰਲੀਮੈਂਟ ਤੋਂ ਹੋਊਗੀ, ਪੰਜਾਬ ਤੋਂ ਹੋਊਗੀ। ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ ਔਰ ਜੋ 2 ਸਾਲਾਂ 'ਚ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੇ ਨੇ, ਲੋਕਾਂ ਤੋਂ ਖੁਸ਼ ਨੇਗੇ, ਕਿਉਂਕਿ ਪਹਿਲੀ ਵਾਰ ਹੋਇਆ ਕਿ ਟੇਲਾਂ ਦੇ ਤੱਕ ਪਾਣੀ ਪਹੁੰਚ ਗਿਆ। ਜਿਹੜਾ ਸੂਇਆਂ ਦਾ ਪਾਣੀ 40-40 ਸਾਲਾਂ ਤੋਂ ਬੰਦ ਹੋ ਗਿਆ ਸੀ, ਕੱਸੀਆਂ ਦਾ ਪਾਣੀ ਬੰਦ ਹੋ ਗਿਆ ਸੀ, ਉਹ ਪਾਣੀ ਪਹੁੰਚ ਗਿਆ। ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵੱਡਾ ਦਰਜਾ ਧਰਤੀ ਨੂੰ, ਪਾਣੀ ਨੂੰ, ਹਵਾ ਨੂੰ ਦਿੱਤਾ ਸੀਗਾ। ਅੱਜ ਉਹ ਕਿਤੇ ਨਾ ਕਿਤੇ ਸਾਡੇ ਪੁਰਾਣੇ ਸਮੇਂ ਸਾਤੋਂ ਕਿਤੇ ਨਾ ਕਿਤੇ ਦਰਜੇ ਖੁੱਸਦੇ ਨਜ਼ਰ ਆਏ, ਖਰਾਬ ਹੋ ਗਏ। ਸੋ ਉਹਨੂੰ ਠੀਕ ਕਰਨ ਦਾ ਯਤਨ ਜਿਹੜਾ ਹੈਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਕਰ ਰਹੇ ਨੇਗੇ ਔਰ ਲੋਕ ਸਾਡੇ ਨਾਲ ਨੇ, ਜ਼ੋਰ ਲਾ ਰਹੇ ਨੇ। ਅਸੀਂ ਪਾਣੀ ਵਾਲੀਆਂ ਪਾਈਪਾਂ ਵੀ ਵਿਛਾ ਰਹੇ ਹਾਂਗੇ ਔਰ ਸੂਏ ਵੀ ਠੀਕ ਕਰ ਰਹੇ ਹਾਂ, ਕੱਚੇ ਸੂਇਆਂ ਨੂੰ ਪੱਕੇ ਕਰ ਰਹੇ ਹਾਂ। ਹੋਰ ਬਹੁਤ ਸਾਰਾ ਕੰਮ ਜਿਹੜੇ ਉਹ ਹੋ ਰਹੇ ਨੇ। ਪਹਿਲੀ ਵਾਰ ਆ ਗਿਆ ਕਿ ਪੰਜਾਬ 'ਚ 300 ਯੂਨਿਟ ਮੁਫਤ ਬਿਜਲੀ ਹਰੇਕ ਘਰ ਨੂੰ ਮਿਲ ਰਹੀ ਆ। ਸਕੂਲ ਆਫ ਐਮੀਨੈਂਸ ਛਾਜਲੀ ਇਸ ਗੱਲ ਦੀ ਉਦਾਹਰਣ ਆ, ਛਾਜਲੀ ਵੱਡਾ ਸਕੂਲ ਆ, ਸਕੂਲ ਆਫ ਐਮੀਨੈਂਸ ਜਿਹੜਾ ਉਹ ਬੜੀ ਜਲਦੀ ਲੋਕਾਂ ਨੂੰ ਸਪੁਰਦ ਕਰ ਦਿਆਂਗੇ। ਇਸੇ ਤਰੀਕੇ ਜਿਹੜੇ ਮੁਹੱਲਾ ਕਲੀਨਿਕ ਆ, ਉਹ ਬੜਾ ਅੱਛਾ ਕੰਮ ਕਰ ਰਹੇ ਨੇ, ਛਾਜਲੀ ਬਣਿਆ, ਹੋਰ ਬਹੁਤ ਸਾਰੇ ਪਿੰਡਾਂ 'ਚ ਬਣੇ ਹੋਏ ਨੇ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਜੋ ਵਾਅਦੇ ਕਰਕੇ ਸਰਕਾਰ ਸੱਤਾ ਵਿੱਚ ਆਈ ਸੀ, ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ।
ਤੇ ਐਮਪੀ ਚੋਣ ਸੰਗਰੂਰ ਦੀ ਜਾਣੀ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹੋ?
ਬਿਲਕੁਲ, ਆਮ ਆਦਮੀ ਪਾਰਟੀ ਜਿਹੜੀ ਆ, ਕਿਉਂਕਿ ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ, ਗੜ੍ਹ ਕਿਹਾ ਜਾਂਦਾ ਹੈਗਾ, ਸੋ ਇਹਦੇ ਤੇ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦਾ ਝੰਡਾ ਲਹਿਰਾਊਗਾ ਔਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਇੱਕ ਵੱਡੀ ਲੀਡ ਦੇ ਨਾਲ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ, ਸਭ ਤੋਂ ਵੱਡੀ ਪਾਰਲੀਮੈਂਟ 'ਚ ਪਹੁੰਚਣਗੇ।
ਹਾਂਜੀ, ਅੱਜ ਤੁਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੂੰ ਮਿਲੇ ਸੀ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਜੀ ਤੁਹਾਨੂੰ?
Punjab state Ayurved ਸੇਵਾ ਸੰਘ ਹੈਡ ਚੀਮਾ ਵੱਲੋਂ ਅਸੀਂ ਉਹਨਾਂ ਨੂੰ ਮਿਲੇ ਸੀ ਪੰਜਾਬ ਦਾ ਜਨਰਲ ਸਕੱਤਰ ਹੋਣ ਦੇ ਨਾਤੇ। ਪੰਜਾਬ ਦੇ ਵਿੱਚ ਆਰਐਮਪੀ ਡਾਕਟਰ 2.5 ਲੱਖ ਪਰਿਵਾਰ, 2.5 ਲੱਖ ਮੁੰਡਾ ਕੰਮ ਕਰਦਾ ਹੈ ਆਰਐਮਪੀ, ਕੋਈ ਆਯੁਰਵੇਦ 'ਚ, ਕੋਈ ਐਲੋਪੈਥੀ 'ਚ, ਕੋਈ ਇਲੈਕਟ੍ਰੋ ਹੋਮੋਪੈਥੀ 'ਚ, ਕੋਈ ਆਯੁਰਵੇਦਾ ਦੇ ਵਿੱਚ। ਉਹਦੇ ਸੰਬੰਧ ਦੇ ਵਿੱਚ ਮੈਂ ਹਰਪਾਲ ਚੀਮਾ ਵਿੱਤ ਮੰਤਰੀ ਪੰਜਾਬ ਨੂੰ ਮਿਲਿਆ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਚੋਣਾਂ ਤੋਂ ਬਾਅਦ ਅਸੀਂ ਕੁਛ ਨਾ ਕੁਛ ਜ਼ਰੂਰ ਦੇਵਾਂਗੇ। ਅਸੀਂ ਵੀ ਉਹਨਾਂ ਨੂੰ ਵਾਅਦਾ ਕੀਤਾ ਵੀ ਜੇ ਤੁਸੀਂ ਸਾਡਾ ਕੁਛ ਕਰਕੇ ਦੇਣਾ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਤਾਂ ਇਸ ਬਾਰੇ ਅਸੀਂ ਪੰਜਾਬ ਸਟੇਟ ਆਯੁਰਵੇਦ ਸੇਵਾ ਸੰਘ ਹੈਡ ਆਫ ਚੀਮਾ ਵੱਲੋਂ ਰਜਿਸਟਰ ਨੰਬਰ 67 Punjab ਸਟੇਟ ਆਯੁਰਵੇਦ ਸੇਵਾ ਸੰਘ ਦਾ ਜਨਰਲ ਸਕੱਤਰ ਡਾਕਟਰ ਮੰਗਤ ਰਾਏ ਜੀ ਉਗਰਾਹਾਂ ਵੱਲੋਂ ਸਾਰੇ ਆਰਐਮਪੀ ਡਾਕਟਰਾਂ ਦਾ ਧੰਨਵਾਦ, ਹਰਪਾਲ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ।
ਜਿੰਨਾ ਸਾਨੂੰ ਸਾਡਾ ਹੌਸਲਾ ਵਧਾਓਗੇ, ਸਾਡਾ ਹੌਸਲਾ ਜਦੋਂ ਵਧੂਗਾ, ਅਸੀਂ ਵੀ ਹੋਰ ਅੱਛੇ ਤਰੀਕੇ ਨਾਲ ਕੰਮ ਕਰਨ ਲਈ ਆਪਣਾ ਜ਼ੋਰ ਲਾਵਾਂਗੇ। ਇੰਨਾ ਕੁਛ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ, ਕਿਉਂਕਿ ਲੇਟ ਹੋ ਗਏ, ਅੱਗੇ ਬਹੁਤ ਸਾਰੇ ਪ੍ਰੋਗਰਾਮ ਰੱਖੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੌਂਡੀਅਰ ਸਾਹਿਬ ਦਾ, ਸਰਪੰਚ ਸਾਹਿਬ ਦਾ, ਬਲਜੀਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਰਾਤ ਇਹਨਾਂ ਨੂੰ ਫੋਨ ਕੀਤਾ ਸੀ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਵਾਏ। ਸਮੁੱਚੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਲਓ ਜੀ।
ਆਉਂਦਾ ਜੀ। ਧੰਨਵਾਦ ਜੀ ਸਾਰਿਆਂ ਦਾ, ਜਿਹਨੇ ਕੀਮਤੀ ਸਮੇਂ ਤੇ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ, ਬਜ਼ੁਰਗ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੋਂ ਪਹਿਲਾਂ ਬੋਲਦਿਆਂ ਸਾਰੇ ਬੁਲਾਰਿਆਂ ਨੇ ਵੱਖ-ਵੱਖ ਕੰਮਾਂ ਦਾ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜਿਹਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਕਿਸ ਤਰ੍ਹਾਂ ਪੰਜਾਬ ਦੇ ਅੰਦਰ 300 ਯੂਨਿਟ ਜਿਹੜੀ ਮੁਫਤ ਬਿਜਲੀ ਪੰਜਾਬ ਦੇ ਅੱਜ ਹਰ ਘਰ ਨੂੰ ਮਿਲ ਰਹੀ ਹੈ। ਕਿਸ ਤਰ੍ਹਾਂ ਅੱਜ ਲਗਭਗ ਜੇ ਮੈਂ ਪਿੰਡ ਛਾਜਲੀ ਦੀ ਗੱਲ ਕਰਾਂ, 90% ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ ਹੈ। ਇਹ ਮੈਂ ਸਮਝਦਾ ਬਹੁਤ ਵੱਡੀ ਇਤਿਹਾਸਕ ਪ੍ਰਾਪਤੀ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਆ। ਜੇਕਰ ਅੱਜ ਪਿੰਡਾਂ ਦੇ ਅੰਦਰ ਕੱਸੀਆਂ ਦਾ ਪਾਣੀ ਟੇਲਾਂ ਤੱਕ ਪਹੁੰਚ ਗਿਆ, ਐਂਡ ਤੱਕ ਪਹੁੰਚ ਗਿਆ, ਤਾਂ ਇਹਦਾ ਮਤਲਬ ਆ ਕਿ ਸਰਕਾਰ ਜਿਹੜੀ ਆ ਉਹ ਪੰਜਾਬ 'ਚ ਕੰਮ ਕਰ ਰਹੀ ਆ। ਪਿਛਲੇ ਜਦੋਂ ਸਰਕਾਰ ਬਣੀ ਸੀ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕੋ ਗੱਲ ਦਾ ਹੁਕਮ ਜਾਰੀ ਕੀਤਾ ਸਾਨੂੰ ਸਾਰੇ ਮੰਤਰੀ ਸਾਹਿਬਾਨ ਨੂੰ, ਸਾਰੇ ਐਮਐਲਏ ਸਾਹਿਬਾਨ ਨੂੰ, ਕਿ ਸਾਡੇ ਗੁਰੂ ਸਾਹਿਬਾਨ ਨੇ ਕਿਹਾ ਸਾਡੇ ਗੁਰੂ ਸਾਹਿਬਾਨ ਨੇ ਕੀ ਕਿਹਾ, ਸਾਨੂੰ ਗੁਰਬਾਣੀ ਦੇ ਅੰਦਰ ਸਮਝਾਇਆ। ਮੈਂ ਤਾਂ ਇੱਕ ਆਮ ਜਿਹਾ ਸਧਾਰਨ ਜਿਹਾ ਬੰਦਾ ਗਾ ਤੁਹਾਡੇ ਵਰਗਾ। ਕੀ ਸਮਝਾਇਆ ਗੁਰੂ ਸਾਹਿਬਾਨ ਨੇ ਸਾਨੂੰ ਕਿ ਪਵਨ ਗੁਰੂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ। ਇਹ ਗੱਲਾਂ ਸਾਡੇ ਗੁਰੂ ਸਾਹਿਬਾਨ ਨੇ ਅੱਜ ਤੋਂ ਕਈ ਸਦੀਆਂ ਪਹਿਲਾਂ ਕਿਉਂ ਕਹੀਆਂ? ਕਿਉਂਕਿ ਉਹ ਜਾਣੀ ਜਾਣ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕਿਸ ਚੀਜ਼ ਦੀ ਘਾਟ ਪੈ ਸਕਦੀ ਹੈ, ਕਿਸ ਚੀਜ਼ ਦੀ ਥੋੜ ਹੋ ਸਕਦੀ ਹੈ, ਕਿਸ ਚੀਜ਼ ਦੀ ਦਿੱਕਤ ਹੋ ਸਕਦੀ ਆ। ਇਹ ਗੱਲ ਸਾਡੇ ਗੁਰੂ ਸਾਹਿਬਾਨ ਨੂੰ ਪਤਾ ਸੀ। ਇਸੇ ਕਾਰਨ ਆ ਕਿ ਸਾਨੂੰ ਗੁਰਬਾਣੀ ਦੇ ਜ਼ਰੀਏ ਉਹਨਾਂ ਨੇ ਸਮਝਾਇਆ ਵੀ ਔਰ ਸਾਨੂੰ ਜਿਹੜੀ ਆ ਕਿਹਾ ਕਿ ਤੁਸੀਂ ਇਹ ਚੀਜ਼ਾਂ ਨੂੰ ਬਚਾ ਕੇ ਰੱਖਣਾਗਾ, ਧਰਤੀ ਨੂੰ ਬਚਾ ਕੇ ਰੱਖਣਾਗਾ, ਹਵਾ ਨੂੰ ਬਚਾ ਕੇ ਰੱਖਣਾਗਾ, ਪਾਣੀ ਨੂੰ ਬਚਾ ਕੇ ਰੱਖਣਾਗਾ। ਸੋ ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪਣੇ ਯਤਨ ਕਰ ਰਹੇ ਨੇ, ਕਿਉਂਕਿ ਲੋਕ ਸਰਕਾਰਾਂ ਚੁਣਦੇ ਨੇ ਔਰ ਸਰਕਾਰਾਂ ਦਾ ਮਤਲਬ ਹੁੰਦਾ ਕਿ ਜਿਹੜੇ ਵੱਡੇ ਕੰਮ ਨੇ ਪਹਿਲ ਦੇ ਆਧਾਰ ਤੇ ਉਹ ਪਹਿਲਾਂ ਕੀਤੇ ਜਾਣ। ਜੇ ਅੱਜ ਪਾਣੀ ਬਚਾਉਣ ਦੀ ਗੱਲ ਪੂਰੇ ਸੂਬੇ ਦੇ ਅੰਦਰ ਹੋ ਰਹੀ ਹੈ ਤਾਂ ਉਹਦਾ ਕਾਰਨ ਆ ਕਿ ਅਸੀਂ ਪਾਣੀ ਜੇਕਰ ਬਚਾ ਕੇ ਰੱਖਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇਗੀਆਂ ਉਹ ਉਸ ਪਾਣੀ ਦੀ ਵਰਤੋਂ ਕਰ ਸਕਣਗੀਆਂ। ਸਾਡੇ ਆਪਾਂ ਸਾਰੇ ਬੈਠੇ ਆ, ਸਾਰੇ ਸਤਿਕਾਰਯੋਗ ਖੜੇ ਨੇਗੇ। ਜਸਵੀਰ ਕੌਰ ਜੀ ਦੀ ਵੀ ਬੇਟੀ ਕੈਨੇਡਾ ਗਈ, ਬਹੁਤ ਸਾਰਿਆਂ ਦੇ ਬੱਚੇ ਕੈਨੇਡਾ ਨੇਗੇ, ਅਮਰੀਕਾ ਨੇ। ਅੱਜ ਤੱਕ ਕੈਨੇਡਾ, ਅਮਰੀਕਾ, ਜਰਮਨ ਵਾਲਿਆਂ ਨੇ ਆਪਣੇ ਧਰਤੀ ਹੇਠਲੇ ਪਾਣੀ ਦੀ ਵਰਤੋਂ ਨਹੀਂ ਕੀਤੀ। ਉੱਥੇ ਵੀ ਕਣਕ ਹੁੰਦੀ ਆ, ਉੱਥੇ ਵੀ ਚਾਵਲ ਹੁੰਦੇ ਨੇ, ਉੱਥੇ ਵੀ ਸਾਰੀਆਂ ਫਸਲਾਂ ਹੁੰਦੀਆਂ ਨੇਗੀਆਂ। ਉਹਨਾਂ ਨੇ ਕਿਉਂ ਨਹੀਂ ਕੀਤੀ? ਉਹਨਾਂ ਨੇ ਤਾਂ ਨਹੀਂ ਕੀਤੀ ਕਿ ਉਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਉਹ ਪਾਣੀ, ਉਹ ਧਰਤੀ ਨੂੰ ਬਚਾ ਕੇ ਰੱਖਣਾ ਚਾਹੁੰਦੇ ਨੇ। ਪਰ ਲੇਕਿਨ ਆਪਣੇ ਪੁਰਾਣੇ ਸਮਿਆਂ ਦੇ ਅੰਦਰ ਪ੍ਰਬੰਧ ਕੁਝ ਇਸ ਤਰ੍ਹਾਂ ਦੇ ਹੋ ਗਏ ਕਿ ਆਪਾਂ ਧਰਤੀ ਹੇਠਲਾ ਪਾਣੀ ਜਿਹੜਾ ਤੇਜ਼ੀ ਨਾਲ ਕੱਢਣ ਲੱਗੇ। ਪਰ ਲੇਕਿਨ ਚਲੋ ਦੇਰ ਆਏ ਦਰੁਸਤ ਆਏ ਕਹਿੰਦੇ ਨੇ ਜਿਵੇਂ ਕਹਾਵਤ ਆ। ਤੇ ਹੁਣ ਜੇਕਰ ਆਪਾਂ ਸਾਰੇ ਜਾਗ ਪਏ, ਆਪਾਂ ਸਾਰੇ ਸਮਝਦਾਰ ਹੋ ਗਏ, ਤਾਂ ਆਪਾਂ ਸਾਰੇ ਹੰਭਲਾ ਮਾਰ ਰਹੇ ਹਾਂ ਕਿ ਪਾਣੀ ਜਿਹੜਾ ਬਚਾਇਆ ਜਾਵੇ। ਹੁਣ ਤੱਕ ਮੈਨੂੰ ਲੱਗਦਾ ਕਿ 4 ਕੁ ਪਾਈਪਲਾਈਨਾਂ ਪਾਉਣ ਦਾ ਤੁਹਾਡੇ ਪਿੰਡੋਂ ਪ੍ਰਪੋਜ਼ਲ ਆਇਆ ਸੀ, ਲਗਭਗ 3 ਜਿਹੜੀਆਂ ਪਾਈਪਲਾਈਨਾਂ ਪੈ ਗਈਆਂ, ਇੱਕ ਪਾਈਪਲਾਈਨ ਦੇ ਪੈਸੇ ਬਾਕੀ ਰਹਿ ਗਏ, ਇੱਕ ਪਾਈਪਲਾਈਨ ਦੇ ਪੈਸੇ ਬਾਕੀ ਰਹਿੰਦੇ ਨੇਗੇ। ਉਹ ਵੀ ਕੋਡ ਆਫ ਕੰਡਕਟ ਜਦੋਂ ਖਤਮ ਹੋ ਗਿਆ, ਮੈਂ ਸਾਰੇ ਪੈਸੇ ਕੱਢੇ ਹੋਏ ਨੇਗੇ। 25 ਕਰੋੜ ਰੁਪਇਆ ਲਗਭਗ ਦਿੜ੍ਹਬੇ ਦਾ ਬਣਦਾ, 25 ਕੁ ਪਿੰਡਾਂ ਦੀ ਹੈਗੀ ਆ ਉਹ ਪਾਈਪਲਾਈਨਾਂ, ਉਹ 25 ਦੇ 25 ਮੈਂ ਜਿਹੜੀਆਂ ਨੇਗੀਆਂ ਬਾਅਦ ਜਦੋਂ ਕੋਡ ਆਫ ਕੰਡਕਟ ਖਤਮ ਹੋ ਗਿਆ ਤੁਰੰਤ ਪੈਸੇ ਪਾਵਾਂਗੇ ਤਾਂ ਕਿ ਆਪਾਂ ਪਾਣੀ ਬਚਾਉਣ ਲਈ ਆਪਣਾ ਜਿੰਨਾ ਯੋਗਦਾਨ ਹੋ ਸਕਦਾ ਓਨਾ ਪਾ ਸਕੀਏ। ਜਿਵੇਂ ਮਾਨ ਸਾਹਿਬ ਕਹਾਵਤ ਸੁਣਾਉਂਦੇ ਹੁੰਦੇ ਨੇ, ਤੁਸੀਂ ਵੀ ਸੁਣਿਆ, ਕਹਿੰਦੇ ਕਿਸੇ ਕਿਸੇ ਜੰਗਲ ਨੂੰ ਅੱਗ ਲੱਗ ਗਈ ਤਾਂ ਇੱਕ ਚਿੜੀ ਸੀ ਜਿਹੜੀ, ਸਾਰੇ ਜਾਨਵਰ ਭੱਜਣ ਲੱਗੇ, ਚਿੜੀ ਆਪਣੀ ਪਾਣੀ ਜਾਇਆ ਕਰੇ, ਟੋਭੇ ਤੇ ਜਾਇਆ ਕਰੇ, ਪਾਣੀ ਚੁੰਝ 'ਚ ਭਰ ਕੇ ਪਾਇਆ ਕਰੇ। ਕਿਸੇ ਨੇ ਕਿਹਾ ਕਿ ਭਾਈ ਤੂੰ ਆ ਪਾਣੀ ਪਾਉਣੀ ਹੈ, ਤੇਰੇ ਥੋੜ੍ਹੀ ਜਿਹੀ ਅੱਗ ਵਗ ਜੂ। ਉਹ ਕਹਿੰਦੀ ਮੈਂ ਜਿੰਨਾ ਕੁ ਮੇਰਾ ਯੋਗਦਾਨ ਆ ਉਹ ਤਾਂ ਪਾ ਸਕਾਂ, ਜਦੋਂ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਗੱਲ ਹੋਊ ਇਤਿਹਾਸ ਦੀ ਕਿ ਹਾਂ ਜੀ ਜਦੋਂ ਅੱਗ ਲੱਗੀ ਹੋਈ ਸੀ ਤਾਂ ਮੈਂ ਅੱਗ ਬੁਝਾਉਣ ਦਾ ਯਤਨ
ਲਈ ਦਿੱਤਾ ਗਿਆ, 5 ਲੱਖ ਲਾਇਬ੍ਰੇਰੀਆਂ ਲਈ ਦਿੱਤਾ ਗਿਆ, 5 ਲੱਖ ਬਾਬਾ ਭਾਈ ਮੂਲ ਚੰਦ ਦੇ ਲਈ ਦਿੱਤਾ ਗਿਆ, 10 ਲੱਖ ਰੁਪਇਆ ਕੌਲੀ ਸ਼ਾਹ ਬਾਬਾ ਪੀਰ ਜੀ ਲਈ ਆਉਣਾ ਹੈ, 4 ਲੱਖ ਸਮਰਾਓ ਪੱਤੀ ਤੇ ਵਾਲੀਬਾਲ ਗਰਾਊਂਡ ਦੇ ਲਈ ਦਿੱਤਾ ਗਿਆ, 46 ਲੱਖ ਰੁਪਈਆ ਦੀ ਜਿਹੜੀ ਪਾਈਪਲਾਈਨ ਹੈ ਉਹ ਪਈ ਹੈ। 60 ਲੱਖ ਰੁਪਈਆ ਜਿਹੜਾ ਉਹ ਵੀ ਇਸ ਪਾਈਪਲਾਈਨ ਦੇ ਲਈ ਹੋਰ ਆਇਆ। ਨਾਂਗਲੇ ਵਾਲੀ ਜਿਹੜੀ ਸੜਕ ਹੈ ਉਹ ਬਣ ਗਈ ਹੈ। B3 ਦੇ ਲਈ ਡਰੇਨ ਦੇ ਜਿਹੜੇ ਦੋ ਪੁਲ ਨੇ ਉਹ ਬਣਨੇ ਨੇ ਤੇ 5 ਲੱਖ ਰੁਪਈਆ ਪੱਲੇਦਾਰਾਂ ਦੇ ਦਫ਼ਤਰ ਦੇ ਲਈ ਆਇਆ। 20 ਲੱਖ ਰੁਪਈਆ ਸਮਰਾਓ ਪੱਤੀ ਦੇ ਪੈਲਸ ਦੇ ਲਈ ਆਉਣਾ ਤੇ 20 ਲੱਖ ਰੁਪਈਆ ਰੋਜਾ ਪੱਤੀ ਦੇ ਪੈਲਸ ਲਈ ਆਉਣਾ ਤੇ 20 ਲੱਖ ਰੁਪਈਆ ਮਾਡਲ ਟਾਊਨ ਦੇ ਲਈ ਆਉਣਾ ਤੇ ਇਸ ਤੋਂ ਇਲਾਵਾ 5 ਕਰੋੜ 75 ਲੱਖ ਰੁਪਈਆ ਸਕੂਲ ਆਫ ਐਮੀਨੈਂਸ ਜਿਹੜਾ ਤੁਹਾਡਾ ਛਾਜਲੀ ਦੇ ਵਿੱਚ ਖੁੱਲਿਆ ਉਸ ਦੇ ਲਈ ਤੇ ਉਹਦੇ ਗਰਾਊਂਡ ਦੇ ਲਈ ਆਇਆ। ਜੇ ਇਹ ਟੋਟਲ ਅਸੀਂ ਕਰੀਏ ਤਾਂ ਮੇਰਾ ਖਿਆਲ 'ਚ ਮੇਰਾ ਮੈਥ ਤਾਂ ਬਹੁਤ ਕਮਜ਼ੋਰ ਹੈ, ਪਰ ਮੈਂ ਫਿਰ ਵੀ ਮੋਟਾ ਮੋਟਾ ਜਿਹਾ ਹਿਸਾਬ ਲਾ ਕੇ ਲਾਇਆ ਕਿ 4 ਕਰੋੜ 69 ਲੱਖ ਰੁਪਈਆ ਤਾਂ ਪੈ ਚੁੱਕਿਆ ਤੇ 60 ਲੱਖ ਦੇ ਲਗਭਗ ਰੁਪਈਆ ਹਜੇ ਆਉਣਾ।
ਬਾਜਾਂ ਵਾਲੇ ਪ੍ਰੀਤਮ ਚੋਜੀ ਨੇ ਆਪਣਾ ਆਪ ਵਾਰਿਆ, ਪਿਤਾ ਨੂੰ ਦਿੱਲੀ ਵੱਲ ਤੋਰਿਆ, ਦੋ ਚਮਕੌਰ ਦੀ ਗੜ੍ਹ 'ਚ ਸ਼ਹੀਦ ਕਰਾਏ, ਦੋ ਸਰਹਾਂਦੀਆਂ ਦੀਵਾਰਾਂ 'ਚ ਚਿਣਾਏ। ਪਰ ਔਖਾ ਪਿੰਡ ਹੈ, ਲੋਕਾਂ ਦੀ ਖਾਤਰ, ਦੁਨੀਆ ਦੀ ਖਾਤਰ ਆ ਧਰਮ ਨੂੰ ਬਚਾਇਆ। ਮਾਤਾ ਜੀਤੋ ਜੀ ਨੂੰ ਸੁਪਨਾ ਆਇਆ ਇੱਕ ਦਿਨ, ਕਹਿੰਦੇ ਪਾਤਸ਼ਾਹ ਰਾਤ ਨੂੰ ਸੁਪਨਾ ਆਇਆ ਕਿ ਜਿਹੜਾ ਸਾਰਾ ਪਰਿਵਾਰ ਖੇਰੇ ਖੇਰੀ ਹੋ ਗਿਆ, ਤੁਸੀਂ ਕਿਸੇ ਪਾਸੇ, ਅਸੀਂ ਕਿਸੇ ਪਾਸੇ, ਛੋਟੇ ਬੱਚੇ ਕਿਸੇ ਪਾਸੇ, ਵੱਡੇ ਕਿਸੇ ਪਾਸੇ। ਇਹ ਸੁਪਨੇ ਦੀ ਗੱਲ ਸੱਚ ਹੋਣ ਵਾਲੀ ਹੈ ਕਿ ਝੂਠੀ ਸੁਪਨਾ ਆਇਆ? ਪਾਤਸ਼ਾਹ ਨੇ ਦਾਤਣ ਕੁਰਲਾ ਕੀਤਾ, ਚਾਹ ਪਾਣੀ ਛਕਿਆ, ਆਪਣੇ ਮਖਾਂ ਚੋਂ ਹੱਸ ਕੇ ਕਹਿੰਦੇ, ਜੀਤ ਕੌਰ, ਇਹ ਸੁਪਨਾ ਨਹੀਂ ਹੈ, ਇਹ ਗੱਲ ਪ੍ਰਤੱਖ ਹੋਣ ਵਾਲੀ ਹੈ, ਇਹ ਕੌਤਕ ਹੋਣਾ ਹੈ। ਪਾਤਸ਼ਾਹ ਕੀ ਕਹਿੰਦੇ ਨੇ? ਬੋਲੇ ਆਪਣੇ ਕਰੋੜ ਰੁਪਏ ਤੱਕ ਦੇਤਾ ਬਿਰਧਾ ਆਸ਼ਰਮ ਵਾਲਿਆਂ ਨੂੰ, ਕਰੋੜ ਰੁਪਈਆ, ਕਰੋੜ ਰੁਪਈਆ ਆਪਣੇ ਖਾਤੇ 'ਚ ਰੱਖ ਲਿਆ। ਉੱਥੇ ਬੁੱਢਾ ਹੋ ਬਿਰਧ ਆਸ਼ਰਮ 'ਚ ਪੜਦਾ ਹੈ। ਤਿੰਨ ਬੰਦੇ ਉਹਦੇ ਕੰਮ ਤੇ ਰੱਖੇ ਹੋਏ ਨੇ, ਤਿੰਨ ਬੰਦੇ, ਇੱਕ ਰੋਟੀ ਛਕਾਉਣ ਤੇ, ਬਣਾਉਣ ਤੇ, ਇੱਕ ਨਵਾਉਣ ਤੇ, ਕੱਪੜੇ ਧੋਣ ਤੇ। ਜਦੋਂ ਮੁੰਡਾ ਬਾਹਰਲੇ ਅਮਰੀਕਾ ਤੋਂ ਆਇਆ, ਆਪਣੀ ਕੋਠੀ ਦੇਖੀ, ਕਬਜ਼ਾ ਹੋਰ ਦਾ। ਉਹ ਘਰ ਵਾਲੇ ਨੂੰ ਕਹਿੰਦੇ, ਸਾਡਾ ਬੁੜਾ ਕਿੱਥੇ ਆ? ਕਹਿੰਦੇ, ਸਾਨੂੰ ਕੀ ਪਤਾ, ਤੁਹਾਡੇ ਬੁੜੇ ਦੀ ਪੂਛ ਫੜੀ ਹੈ, ਤੁਹਾਡੇ ਬੁੜੇ ਦਾ ਤੂੰ ਪਤਾ ਕਰ। ਆਹ ਇੱਕ ਤਾਂ ਪੇਟੀ ਤੇ ਦੋ ਮੰਜੇ ਪਏ ਨੇ ਤੁਹਾਡੇ, ਇਹ ਟਾਕੇ ਲੈਂਦਾ ਤੁਹਾਡੇ ਬੁੜੇ ਦਾ, ਸਾਨੂੰ ਨਹੀਂ ਪਤਾ। ਮੁੰਡਾ ਹੌਲੀ ਹੌਲੀ ਪਤਾ ਕਰਕੇ ਬਾਪੂ ਨੇ ਬਾਗਾ ਆਸ਼ਰਮ ਬਿਰਧ ਆਸ਼ਰਮ ਚ। ਕਹਿੰਦਾ, ਬਾਪੂ, ਇਹ ਕੀ ਕੰਮ ਕਰਿਆ ਤੈਂ? ਉਹ ਕਹਿੰਦਾ, ਪੁੱਤ, ਮੈਂ ਤੈਨੂੰ ਕਿਹਾ ਸੀ ਵੀ ਆਹ ਕੰਮ ਤੋਂ ਹਟ ਜਾ ਪੁੱਤ, ਆਹ ਕੰਮ ਤੋਂ ਹਟ ਜਾ, ਤੂੰ ਕਹਿੰਦਾ ਮੈਂ ਤਾਂ ਆਪਦੀ ਮਰਜ਼ੀ ਕਰੂੰ। ਉਹ ਪੁੱਤ, ਤੈਂ ਆਪਦੀ ਮਰਜ਼ੀ ਕਰ ਲਈ, ਮੈਂ ਆਪਦੀ ਮਰਜ਼ੀ ਕਰ ਲਈ। ਕਹਿੰਦਾ, ਆਹ ਚੱਕ 20 ਲੱਖ ਰੁਪਇਆ, ਕਿਤੇ ਗੋਸ਼ਰੀ ਪਾ ਕੇ ਬਹਿ ਜਾ, ਮੈਂ ਤਾਂ ਇੱਥੇ ਹੀ ਬਣੂ।